ਪਹੁੰਚੇ ਸੀ ਆਪਾਂ ਮੋਗਾ ਮੰਡੀ ਦੇ ਵਿੱਚ, ਬਾਈ ਨਾਲ ਮਿਲਾਉਣੇ ਆ।
ਪਾਸੇ ਭੰਗੜਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਆਪਣੇ ਕੋਲ ਟਰੈਕਟਰ ਕਿਹੜੇ ਕਿਹੜੇ ਆ ਜੀ?
ਆਪਣੇ ਦੋ ਆ ਖੜੇ, ਦੋ ਘਰੇ ਖੜੇ।
ਠੀਕ ਹੈ ਜੀ। ਇਹ ਟਰੈਕਟਰ ਦੀ ਗੱਲ ਕਰੀਏ, ਮਾਡਲ ਕਿੰਨਾ ਜੀ?
ਇਹ ਦੋ ਹਜ਼ਾਰ ਬਾਰਾਂ ਜੀ,
ਲਓ ਜੀ ਮਿੱਤਰੋ, ਦੋ ਹਜ਼ਾਰ ਬਾਰਾਂ ਮਾਡਲ। ਅਗਲੇ ਟਾਇਰ ਹੈਗੇ ਐਮ ਆਰ ਐਫ ਦੇ ਛੇ ਪੰਜਾਹ ਸੋਲਾਂ ਦੇ ਟਾਇਰਾਂ ਦੇ ਵਿੱਚ ਆ, ਤੇ ਪਿਛਲੇ ਹੈਗੇ ਐਮ ਆਰ ਐਫ ਦੇ ਚੌਂਕੜਾ ਟਾਇਰਾਂ ਦਾ ਐਮ ਆਰ ਐਫ ਦਾ, ਪਿਛਲੇ ਹੈਗੇ ਚੌਦਾਂ ਨੌ ਅਠਾਈ ਦੇ ਅੱਸੀ ਪੈਸੇ।
ਅੱਸੀ ਪੈਸੇ,
ਤੇ ਡਿਮਾਂਡ ਦੀ ਗੱਲ ਕਰੀਏ, ਕਿੰਨੀ ਡਿਮਾਂਡ ਆ? ਪਹਿਲਾਂ ਕੱਲੀ ਡਿਮਾਂਡ ਦਾ ਦਿਓ।
ਚਾਰ ਲੱਖ ਦਸ ਹਜ਼ਾਰ ਰੁਪਇਆ ਮੁੱਲ ਕਰਦੇ ਆ ਵੀਰੇ।
ਚਾਰ ਲੱਖ ਡਿਮਾਂਡ ਹੈਗੀ ਆ, ਚਾਰ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ ਆ। ਦੇਖ ਸਕਦੇ ਮਿਊਜ਼ਿਕ ਸਿਸਟਮ ਨਾਲ ਆ, double act power steering ਆ ਮਿੱਤਰੋ, ਸਿੰਗਲ ਐਕਟ ਨਹੀਂ ਡਬਲ ਐਕਟ ਆ, ਜਿਹਦੀ ਕਟਾਈ ਵੱਧ ਹੁੰਦੀ ਆ।
Power steering,
ਡਬਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ, ਤੇ ਇੰਜਨ ਇਹਦਾ ਕਿਰਲੋਸਕਰ ਦਾ, ਹਾਂ ਡਬਲ ਪੰਪ ਕਿਰਲੋਸਕਰ ਇੰਜਨ ਦੇ ਵਿੱਚ ਆ।
ਡਬਲ ਪੰਪ, ਹਾਂ ਕਲਾਸ ਕਰੇ।
ਤੇ ਮਾਡਲ ਦੀ ਗੱਲ ਕਰੀਏ, ਮਾਡਲ ਕਿੰਨਾ ਬਾਈ ਜੀ?
ਦੋ ਹਜ਼ਾਰ ਬਾਰਾਂ ਵੀਰੇ।
ਬਾਰਾਂ ਮਾਡਲ ਆ, ਚੌਂਕੜਾ ਟਾਇਰਾਂ ਦਾ ਐਮ ਆਰ ਐਫ ਦਾ। ਪਿਛਲੇ ਗੱਲ ਕਰੀਏ, ਪਿੱਛੋਂ ਡਿਸਟ੍ਰੀਬਿਊਟਰ ਨਾਲ ਲੱਗਾ, ਡੰਡਾ ਫੱਟੀ ਨਾਲ ਆ, ਛੇ ਪੰਜ ਸੌ ਚਾਲੀ ਚੱਕਰਾਂ ਦੇ ਵਿੱਚ ਆ। ਇਹਦੇ ਵੀ ਸਟਿੱਕਰ ਨਾਲ ਲੱਗੇ, ਪੰਜ ਸੌ ਚਾਲੀ ਚੱਕਰ ਹਜੇ ਰੀਜਨਲ ਸਟਿੱਕਰਾਂ ਦੇ ਵਿੱਚ ਆ ਟਰੈਕਟਰ, ਦੇਖ ਸਕਦੇ ਆ। ਮਿਊਜ਼ਿਕ ਸਿਸਟਮ, ਬਕਸਾ ਬੁਕਸਾ, ਸਾਰੀ ਅਸੈਸਰੀ ਨਾਲ ਆ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦਾ ਹੋਰ ਵੀ ਮਾਨਤਾਨ ਹੋ ਜਾਊਗਾ। ਬਾਕੀ ਤੁਸੀਂ ਜੈਕ ਦੇਖ ਸਕਦੇ ਆ, ਜੈਕ ਵੀ ਨਾਲ ਲੱਗੇ ਹੋਏ ਆ, ਤੇ ਹੁੱਕ ਹੈਗੀ ਆ ਐਡਜਸਟੇਬਲ ਹੁੱਕ ਦੇ ਵਿੱਚ ਆ। ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਅੱਸੀ ਪੈਸੇ,
ਬਾਕੀ ਰੈਮਾਂ ਤੇ ਕਲਮੇ ਲੱਗੀ ਜਮੀ, ਅਮਗਰਾੜਾ ਤੇ ਕਲਮੇ ਲੱਗੀ,
ਮੜਗਾੜਾਂ ਤੇ ਕੋਈ ਨਾ ਕੋਈ ਰੰਗ ਨਾ ਪੇਂਟ, ਜਮਾ ਜੈਨੂਅਨ ਦੇ ਵਿੱਚ ਆ ਬਾਈ ਕਹਿੰਦੇ। ਤੇ ਬਾਕੀ ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਅੱਸੀ ਪੈਸੇ। ਤੇ ਪਿਛਲੇ ਰਿਮਾਂ ਦੇ ਗੱਲ ਕਰੀਏ, ਜਮਾ ਰਿਮਾਂ ਦੇ ਕਿਤੋਂ ਰੰਗ ਨਹੀਂ ਉੱਡਿਆ, ਮਾੜਾ ਮੋਟਾ ਕਿਤੇ ਆ, ਜਮਾ ਜੈਨੂਅਨ ਚੱਲਿਆ ਜਿੰਨਾ ਟਰੈਕਟਰ ਚੱਲਿਆ। ਤੇ ਬਾਕੀ ਬੈਟਰੀ ਲਓ ਬਾਈ, ਜਮਾ ਬੈਟਰੀ ਨਵੀਂ ਦੇ ਵਿੱਚ ਆ ਟਰੈਕਟਰ।
ਬੈਟਰੀ ਜਮਾ ਨਵੀਂ।
ਸਵਰਾਜ ਅੱਠ ਸੌ ਪੰਜਾਹ ਐਫ ਈ ਤੇ ਮੋਗਾ ਨੰਬਰ ਆ ਪੀ ਬੀ ਉਨੱਤੀ, ਤੇ ਟੌਪ ਮਾਡਲ ਦੇ ਵਿੱਚ ਆ ਮਿੱਤਰੋ ਟਰੈਕਟਰ।
ਹਾਂਜੀ, ਮੋਗੇ ਦਾ ਨੰਬਰ ਹੈ ਵੀਰੇ। ਹਾਂਜੀ,
ਮਾਡਲ ਹੈਗਾ ਟੌਪ ਮਾਡਲ ਦੇ ਵਿੱਚ ਆ, ਰਿਵਰਸ ਪੀਟੀਓ ਟਰੈਕਟਰ। ਤੇ ਬਾਕੀ ਤੇਲ ਬ੍ਰੇਕਾਂ ਦੇ ਵਿੱਚ ਬਾਈ, ਤੇਲ ਬ੍ਰੇਕਾਂ ਟਰੈਕਟਰ ਆ ਸਵਰਾਜ ਅੱਠ ਸੌ ਪਚਵੰਜਾ।
ਹਾਂ ਤੇਲ ਵੀਰੇ।
ਤੇ ਇਹਦਾ ਮਾਨਤਨ ਕਿੰਨਾ ਕਰ ਦੋਗੇ ਜਿਹੜਾ ਵੀਡੀਓ ਸ਼ੇਅਰ ਕਰਕੇ ਹੋਊਗਾ ਜੀ?
ਆਪਾਂ ਪੰਦਰਾਂ ਹਜ਼ਾਰ ਰੁਪਏ ਛੂਟ ਕਰ ਦਾਂਗੇ, ਚਾਰ ਲੱਖ ਦਸ ਹਜ਼ਾਰ ਤੁਹਾਡੀ ਜਿਹੜਾ ਵੀਡੀਓ ਵੇਖ ਕੇ ਆਊ।
ਚਾਰ ਲੱਖ। ਲਓ ਵੀ ਮਿੱਤਰੋ, ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਦਾ ਟਰੈਕਟਰ ਲੈ ਜਾਓ, ਸਵਰਾਜ ਅੱਠ ਸੌ ਪਚਵੰਜਾ ਰਿਵਰਸ ਪੀਟੀਓ ਦੇ ਵਿੱਚ, ਡਬਲ ਐਕਟ ਪਾਵਰ ਸਟੀਅਰਿੰਗ ਦਾ, ਨਵੀਂ ਬੈਟਰੀ ਹੈ ਜੀ, ਜਮਾ ਸੈਲਫ ਸਟਾਰਟ ਆ ਮਿੱਤਰੋ।
ਹਾਂ ਨਵੀਂ
ਬਾਈ ਸੈਲਫ ਮਾਰਿਓ ਮਿੱਤਰੋ, ਆਵਾਜ਼ ਚੈੱਕ ਕਰ ਲਓ ਟਰੈਕਟਰ ਦੀ। ਲਓ ਮਿੱਤਰੋ ਬਾਈ ਬਸ, ਲਓ ਮਿੱਤਰੋ, ਬਿੰਡੇ ਵਾਂਗੂ ਟਰੈਕਟਰ ਬੋਲਦਾ, ਦੇਖ ਸਕਦੇ ਆ। ਦੋ ਹਜ਼ਾਰ ਬਾਰਾਂ ਮਾਡਲ, ਚਾਰ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ ਆ, ਪੰਦਰਾਂ ਹਜ਼ਾਰ ਰੁਪਏ ਛੂਟ ਆ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ। ਤੇ ਬਾਕੀ ਤੁਹਾਨੂੰ ਅੰਦਰੋਂ ਕੰਡੀਸ਼ਨ ਦਿਖਾ ਦਿਆਂ ਟਰੈਕਟਰ ਦੀ। ਆ ਖੋਲੇ ਬਾਈ,
ਤਾਂ
ਤਾਂ ਖੋਲਦੇ ਆ।
ਲਓ ਵੀ ਮਿੱਤਰੋ, ਓਰੀਜਨਲ ਰੇਡੀਏਟਰ ਦੇ ਵਿੱਚ ਆ, ਕਾਪਰ ਦਾ ਜਿਹੜਾ ਓਰੀਜਨਲ ਰੇਡੀਏਟਰ ਆਉਂਦਾ।
ਹਜੇ ਵੀਰੇ ਮੋਹਰਾ ਵੀ ਲੱਗਾ।
ਦੇਖ ਸਕਦੇ ਮਿੱਤਰੋ, ਸਾਰੇ ਸਟਿੱਕਰ ਨਾਲ ਆ ਜਿਹੜੇ ਨਾਲ ਦੇ ਜੈਨੂਅਨ ਦੋ ਹਜ਼ਾਰ ਬਾਰਾਂ ਮਾਡਲ ਸਟਿੱਕਰ ਨਾਲ ਆ। ਬਾਕੀ ਤੁਸੀਂ ਦੇਖ ਸਕਦੇ ਜਮਾ ਸੁੱਕਾ ਪਿਆ ਟਰੈਕਟਰ। ਬਾਕੀ ਹਜੇ ਇੰਜਨ ਦੇ ਨਟ ਤੱਕ ਨਹੀਂ ਖੁੱਲੇ, ਟੈਪਟ ਕਵਰ ਜ਼ਰੂਰ ਖੁੱਲੇ ਆ ਤੇ ਬਾਕੀ ਨਿਊਜ਼ਲ ਕੋਈ ਨਿਊਜ਼ਲ ਨਹੀਂ ਖੁੱਲੀ।
ਨੋਜ਼ਲ ਨਹੀਂ ਖੁੱਲੀ।
ਦੇਖ ਸਕਦੇ ਆ ਰੰਗ ਪੇਂਟ ਜਮਾ ਨਾਲ ਦਾ ਰੰਗ ਪੇਂਟ ਉਵੇਂ ਪਿਆ ਵਾ। ਤੇ ਬਾਕੀ ਵੀਡੀਓ ਸ਼ੇਅਰ ਕਰ ਦਿਓ, ਥੋੜਾ ਬਹੁਤਾ ਮਾਨਤਾਨ ਹੋ ਜਾਓ। ਬਾਈ ਅੱਗੇ ਹੀ ਆਪਣੇ ਕੋਲ ਟਰੈਕਟਰ ਕਿਹੜਾ ਜੀ?
ਅੱਠ ਸੌ ਪਚਵੰਜਾ।
ਅੱਗੇ ਨਾਲ ਦਾ ਵੀ ਅੱਠ ਸੌ ਪਚਵੰਜਾ। ਇਹ ਮਾਡਲ ਕਿੰਨਾ ਬਾਈ ਜੀ?
ਦੋ ਹਜ਼ਾਰ ਵੀਰੇ।
ਲਓ ਵੀ ਮਿੱਤਰੋ, ਇਹ ਹੈਗਾ ਦੋ ਹਜ਼ਾਰ ਮਾਡਲ ਆ। ਬਾਹਰ ਪੰਪ ਵਾਲਾ ਜੀ,
ਹਾਂ, ਬਾਹਰ ਪੰਪ ਵਾਲਾ ਵੀਰੇ, ਛੇ ਝਰੀ ਟਰੈਕਟਰ, ਡਬਲ ਕਲੱਚ ਹੈ ਵੀਰੇ।
ਬਾਹਰ ਪੰਪ ਆ, ਛੇ ਝਰੀ ਆ ਤੇ ਡਬਲ ਕਲੱਚ ਦੇ ਵਿੱਚ ਆ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਤੇਰਾਂ ਛੇ ਅਠਾਈ ਦੇ ਟਾਇਰਾਂ ਦੇ ਵਿੱਚ ਆ, ਪੰਜਾਹ ਪੈਸੇ ਟਾਇਰ।
ਪੰਜਾਹ ਪੈਸੇ।
ਕਿਹੜੀ ਕੰਪਨੀ ਦੇ?
ਗੁੱਡੀਅਰ ਦੇ ਵੀਰੇ।
ਗੁਡੀਅਰ ਦੇ ਟਾਇਰ ਪੰਜਾਹ ਪੈਸੇ, ਤੇਰਾਂ ਛੇ ਅਠਾਈ ਦੇ ਟਾਇਰ ਆ ਮਿੱਤਰੋ। ਦੇਖ ਸਕਦੇ ਆ ਡੰਡਾ ਫੱਟੀ ਨਾਲ ਆ, ਜਿਹਨੇ ਭਰਾ ਨੇ ਵਾਹ ਕੇ ਚੈੱਕ ਕਰਕੇ ਲਿਜਾਣਾ ਜਦੋਂ ਮਰਜ਼ੀ। ਬਾਈ ਪਿੰਡ ਕਿਹੜਾ ਆਪਣਾ ਜੀ?
ਪਰ ਆਪਣਾ ਚੈੱਕ ਕਰ।
ਪਿੰਡ ਚੜੈਕਾ, ਜ਼ਿਲ੍ਹਾ ਮੋਗਾ। ਤੇ ਬਾਕੀ ਬਾਈ ਦੇ ਨੰਬਰ ਤੇ ਕਾਲ ਕਰਕੇ ਤੁਸੀਂ ਇਹ ਟਰੈਕਟਰ ਦੋਵਾਂ ਬਾਰੇ ਜਦੋਂ ਮਰਜ਼ੀ ਕਿਸੇ ਨੇ ਵਾਹ ਕੇ ਚੈੱਕ ਕਰਕੇ ਲਿਜਾਣੇ ਹੋ, ਜਦੋਂ ਮਰਜ਼ੀ ਫੋਨ ਕਰ ਲਿਓ। ਤੇ ਬਾਕੀ ਫੱਟੀ ਦੀ ਗੱਲ ਕਰੀਏ, ਫੱਟੀ ਦੇ ਨਾਲ ਐਡਜਸਟੇਬਲ ਹੁੱਕ ਦੇ ਵਿੱਚ ਆ, ਹੁੱਕ ਵੀ ਨਾਲ ਦੀ ਆ ਤੇ ਡਿਸਟ੍ਰੀਬਿਊਟਰ ਪਾਈਪ ਲੱਗੀ ਆ। ਸਾਰਾ ਕੁਝ ਜੈਨੂਅਨ, ਰੰਗ ਪੇਂਟ ਮੜਗਾੜਾ ਦਾ ਜਮਾ ਜੈਨੂਅਨ ਆ। ਜਿੰਨਾ ਚਲਾਈ ਹੈ ਦੋ ਹਜ਼ਾਰ, ਇਹ ਕਿੰਨਾ ਮਾਡਲ ਹੈ ਜੀ?
ਦੋ ਹਜ਼ਾਰ ਪੂਰਾ ਹੀ।
ਦੋ ਪੂਰਾ ਦੋ ਹਜ਼ਾਰ ਮਾਡਲ ਦੇਖ ਸਕਦੇ, ਜਮਾ ਨਾਲ ਦਾ ਰੰਗ ਆ, ਜਿੰਨਾ ਉੱਡਿਆ ਜੈਨੂਅਨ, ਕਿਤੇ ਕਲਮ ਤੱਕ ਨਹੀਂ ਲੱਗੀ, ਦੇਖ ਸਕਦੇ ਆ। ਤੇ ਬਾਕੀ ਤੁਹਾਨੂੰ ਪਰਲੀ ਸਾਈਡ ਤੋਂ ਦਿਖਾ ਦਿੰਦੇ ਬਾਹਰ ਪੰਪ ਆ ਟਰੈਕਟਰ।
ਫਾਜ਼ਿਲਕਾ ਨੰਬਰ ਪੀਬੀ ਬਾਈ,
ਲਓ ਵੀ ਮਿੱਤਰੋ, ਕਿੰਨਾ ਨੰਬਰ ਹੈ ਜੀ?
ਪੀਬੀ ਬਾਈ ਫਾਜ਼ਿਲਕਾ ਦਾ।
ਪੀ ਬੀ ਬਾਈ ਫਾਜ਼ਿਲਕਾ ਨੰਬਰ ਆ, ਪੰਜਾਬ ਨੰਬਰ ਦੇ ਵਿੱਚ ਆ ਟਰੈਕਟਰ। ਦੇਖ ਸਕਦੇ ਕੰਡੀਸ਼ਨ, ਰੰਗ ਪੇਂਟ ਦਾ ਜਮਾ ਜੈਨੂਅਨ ਨਾਲ ਦਾ ਚੱਲਿਆ ਜਿੰਨਾ ਚੱਲਿਆ ਵਾ। ਤੇ ਬੈਟਰੀ ਵੱਲੋਂ ਸੈਲਫ ਸਟਾਰਟ ਆ, ਸੈਲਫ ਮਾਰੇ ਬਾਈ ਇਹਦੀ ਵੀ।
ਬੈਟਰੀ ਓਕੇ। ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਇਹਦੀ ਸੈਲਫ ਵੇਖ ਸਕਦੇ ਆ। ਸਟਾਰਟ ਹੋ ਗਿਆ ਟਰੈਕਟਰ, ਰੇਸ ਦਿਓ ਮਾੜੀ। ਤੇ ਬਿੱਡੇ ਨੂੰ ਇਹ ਵੀ ਟਰੈਕਟਰ ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਮਾਡਲ ਆ। ਤੇ ਡਿਮਾਂਡ ਕਿੰਨੀ ਹੈ ਬਾਈ ਇਹਦੀ?
ਇਹਦਾ ਮੁੱਲ ਕਰਦੇ ਦੋ ਲੱਖ ਦਸ ਹਜ਼ਾਰ, ਜਿਹੜਾ ਤੇਰੀ ਵੀਡੀਓ ਵੇਖ ਕੇ ਆਊਗਾ ਪੰਦਰਾਂ ਹਜ਼ਾਰ ਛੋੜ।
ਪੰਦਰਾਂ ਹਜ਼ਾਰ। ਇਹ ਕਿੰਨੇ ਦਾ ਬਣ ਜੂਗਾ ਜੀ?
ਆਪਾਂ ਯਾਰ ਬਿਲਕੁਲ ਵੀਰੇ ਦੇ ਲੈਣ ਵਾਲੀ ਗੱਲ, ਨੱਬੇ ਹਜ਼ਾਰ ਡੇਟਾ ਇੱਕ ਲੱਖ ਨੱਬੇ ਹਜ਼ਾਰ।
ਇੱਕ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਲੈ ਜਾਓ ਮਿੱਤਰੋ, ਸਵਰਾਜ ਅੱਠ ਸੌ ਪਚਵੰਜਾ, ਬਾਹਰ ਪੰਪ ਦੇ ਵਿੱਚ, ਕਿਰਲੋਸਕਰ ਦਾ ਇੰਜਨ ਆ, ਬਿਨਾ ਪਾਵਰ ਸਟੀਅਰਿੰਗ ਤੋਂ, ਪਰ ਪੰਪ ਬਾਹਰਲਾ, ਪੰਜ ਸੌ ਛੇ ਚਾਰੀ ਪੰਜ ਸੌ ਚਾਲੀ ਚੱਕਰ, ਪੰਜ ਸੌ ਚਾਲੀ ਚੱਕਰਾਂ ਦੇ ਵਿੱਚ ਆ।
ਛੇ ਝਰੀ ਹੈ, ਪੰਜ ਸੌ ਚਾਲੀ ਚੱਕ।
ਬਾਕੀ ਦੇਖ ਸਕਦੇ ਆ ਦੋ ਹਜ਼ਾਰ ਮਾਡਲ ਆ, ਜਮਾ ਸੁੱਕਾ ਪਿਆ ਟਰੈਕਟਰ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਥੋੜਾ ਬਹੁਤਾ ਹੋਰ ਵੀ ਮਾਨਤਾਨ ਹੋ ਜਾਊਗਾ। ਤੇ ਬਾਈ ਜੀ ਨੰਬਰ ਦੱਸਿਓ ਆਪਦਾ।
ਛਿਆਨਵੇਂ ਪੰਜ ਬੱਤੀ ਵੀਰੇ, ਅੜਤਾਲੀ ਇੱਕ ਸੌ ਇੱਕ, ਅੜਤਾਲੀ ਇੱਕ ਸੌ ਇੱਕ ਵੀਰੇ।
ਛਿਆਨਵੇਂ ਪੰਜ ਬੱਤੀ ਅੜਤਾਲੀ ਇੱਕ ਸੌ ਇੱਕ।
ਇੱਕ
ਲਓ ਵੀ ਮਿੱਤਰੋ, ਪਿੰਡ ਹੈਗਾ ਬਾਈ ਦਾ ਚੜੈਕ। ਜੇ ਕਿਸੇ ਨੇ ਭਰਾ ਨੇ ਆਉਣਾ ਮੋਗੇ ਆ ਕੇ ਬਾਈ ਨੂੰ ਕਾਲ ਕਰ ਲਿਓ। ਦੋਵੇਂ ਟਰੈਕਟਰ ਟਮਾਟਰੀ ਜਿਹੜੇ ਆਪਣੇ ਘਰੇ ਖੜੇ, ਘਰੇ ਕਿਹੜੇ ਕਿਹੜੇ ਟਰੈਕਟਰ ਖੜੇ ਆਪਣੇ ਕੋਲੇ?
ਘਰੇ ਪੰਜ ਸੌ ਪਝੱਤਰ ਖੜਾ ਵੀਰੇ, ਇੱਕ ਫਾਰਮ ਟਰੱਕ ਸੱਠ ਖੜਾ,
ਇੱਕ ਫਾਰਮ ਟਰੈਕ ਸੱਠ ਖੜਾ ਬਾਈ ਕੋਲੇ ਤੇ ਇੱਕ ਪੰਜ ਸੌ ਪੰਜ ਸੌ ਪਝੱਤਰ।
ਪਝੱਤਰ।
ਲਓ ਵੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ।
ਹਾਂਜੀ ਹਾਂਜੀ।
ਆਹ ਰਿਵਰਸ ਵੀਡੀਓ ਦੇ ਵਿੱਚ ਆ, ਇਹ ਹੈਗਾ ਵਾ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ।
ਤੇ ਇਹ ਟੌਪ ਮਾਡਲ ਦੇ ਵਿੱਚ ਆ, ਬਾਰਾਂ ਮਾਡਲ ਆ ਤੇ top model, double act power steering ਦੇ ਨਾਲ, ਬੰਪਰ, ਫੱਟੀ, ਡੰਡਾ ਸਭ ਕੁਝ ਨਾਲ, ਅਸੈਸਰੀ ਸਭ ਕੁਝ ਨਾਲ।
ਤਾਂ ਨੂੰ ਝਾਤੀ ਮਰਾ ਦੇ, ਤਾਂ ਨੂੰ ਝਾਤੀ ਮਰਾ ਦੇ।
ਹਾਂਜੀ, ਸਭ ਕੁਝ ਦੇਖ, ਹਾਂ, ਕਨੋਪੀ ਕਨੋਪੀ ਲੱਗੀ ਆ, ਲਾਈਟ ਬਲਬ ਸਭ ਕੁਝ ਦੇਖ ਸਕਦੇ ਆ।
ਠੀਕ ਹੈ।
ਪੰਦਰਾਂ ਹਜ਼ਾਰ ਦਾ ਡੈਕ ਹੀ ਆ ਮਿੱਤਰੋ ਨਾਲ, ਡੈਕ ਦੇ ਯੂ ਪੈਪ ਦੀ ਲਾਈਏ ਤੇ ਆਪਣਾ ਵੀਹ ਤੋਂ ਬਾਈ ਹਜ਼ਾਰ ਦਾ ਸਮਾਨ ਸਾਰਾ ਨਾਲ, ਅਸੈਸਰੀ ਜਿੰਨਾ ਕੋਈ ਲੱਗਾ ਨਾਲ ਆ। ਟੌਪ ਮਾਡਲ ਦੇ ਵਿੱਚ ਸੈਲਫ ਸਟਾਰਟ ਤੁਹਾਨੂੰ ਚੈੱਕ ਕਰਾਦੇ ਆ। ਬਾਈ ਪਿੰਡ ਦਾ ਦੱਸ, ਨੰਬਰ ਦੱਸ ਦਿਓ।
ਅਹ ਪਿੰਡ ਚੜੈਕਾ ਵੀਰੇ, ਜ਼ਿਲ੍ਹਾ ਮੋਗਾ ਵੀਰੇ।
ਪਿੰਡ ਚੜੇਕਾ, ਜ਼ਿਲ੍ਹਾ ਮੋਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤਹਿਸੀਲ ਕਿਹੜਾ ਪੈਂਦਾ? ਬਾਘਾ ਪੁਰਾਣਾ ਜੀ?
ਤਹਿਸੀਲ ਮੋਗਾ ਜੀ।
ਤਹਿਸੀਲ ਵੀ ਮੋਗਾ। ਲਓ ਵੀ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ।
ਹਾਂਜੀ।
ਧੰਨਵਾਦ। ਇੱਕ ਵਾਰ ਬਾਈ ਜੀ ਨੰਬਰ ਦੱਸ ਦਿਓ ਫੇਰ ਆਪਦਾ।
ਛਿਆਨਵੇਂ ਪੰਜ ਸੌ ਬੱਤੀ ਵੀਰੇ, ਅਠਤਾਲੀ ਇੱਕ ਸੌ ਇੱਕ ਵੀਰੇ, ਇੱਕ ਸੌ ਇੱਕ।
ਛਿਆਨਵੇਂ ਪੰਜ ਸੌ ਬੱਤੀ ਅੜਤਾਲੀ ਇੱਕ ਸੌ ਇੱਕ।
ਹਾਂਜੀ ਹਾਂਜੀ।
ਇਹ ਨੰਬਰ ਤੇ ਕਾਲ ਕਰਕੇ ਮਿੱਤਰੋ, ਟਮਾਟਰੀ ਦੋਵੇਂ ਗੋਲਡਨ ਕਲਰ ਹੀ ਆ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।
ਠੀਕ ਹੈ ਜੀ।